ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਆਪਣੇ ਨਾਲ ਬੈਠਾ ਹੋਇਆ ਬਾਈ ਕੁਲਦੀਪ ਸਿੰਘ, ਤੇ ਬਾਈ ਨੇ ਮਤਲਬ ਆ ਵੈਨ ਦੇ ਵਿੱਚ ਬਰਗਰ, ਪੀਜੇ ਤੇ ਆਪਣਾ ਸ਼ੇਕ ਦਾ ਕੰਮ ਕੀਤਾ ਹੈ। ਤੇ ਇਹ ਅਸੀਂ ਅੱਗੇ ਜਾ ਰਹੇ ਸੀ ਸਮਾਣੇ, ਤੇ ਰਸਤੇ ਵਿੱਚ ਦੇਖਿਆ ਤੇ ਦਫ਼ਤਰੀ ਵਾਲਾ ਪਿੰਡ ਆਉਂਦਾ ਹੈ ਜੀ, ਤੇ ਪਾਤੜਾਂ ਤੋਂ ਆਉਂਦੇ ਆ ਇੱਧਰ ਸਮਾਣੇ ਜਾਂਦੇ ਆ, ਰਸਤੇ ਦੇ ਵਿੱਚ ਆਉਂਦਾ ਤੇ ਉੱਥੇ ਬਾਈ ਨੇ ਲਾਈ ਹੋਈ ਹੈ ਵੈਨ, ਤੇ ਬਾਈ ਜੀ ਹੁਰੀ ਕਰਦੇ ਨੇ ਬਰਗਰ, ਪੀਜੇ ਤੇ ਸ਼ੇਕ ਦਾ ਕੰਮ। ਤੇ ਮਤਲਬ ਬਹੁਤ ਵਧੀਆ ਸਾਫ ਸੁਥਰਾ ਬਾਈ ਜੀ ਹੁਰਾਂ ਨੇ ਕੰਮ ਕੀਤਾ। ਜੇ ਬਾਈ ਜੀ ਹੁਰੀ ਨੇ ਆਪਣੇ ਪੰਜਾਬੀ, ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ ਵੀ ਕਦੋਂ ਦਾ ਕੰਮ ਕੀਤਾ ਹੈ ਤੇ ਕਿੰਨਾ ਕੁ ਮਤਲਬ ਇਹ ਚ ਮੁਨਾਫਾ ਤੇ ਕੀ ਗੱਲਬਾਤ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ ਬਾਈ ਜੀ, ਠੀਕ ਹੋ?
ਵਧੀਆ, ਵਧੀਆ ਵੀਰੇ, ਵਧੀਆ।
ਤੇ ਬਾਈ ਜੀ, ਇਹ ਜਿਹੜਾ ਤੁਸੀਂ ਮਤਲਬ ਕੰਮ ਕੀਤਾ ਹੈ, ਇਹ ਕਿੰਨਾ ਟਾਈਮ ਹੋ ਗਿਆ ਜੀ?
ਅਸੀਂ 13 ਤਰੀਕ ਨੂੰ ਲੋਹੜੀ ਤੋਂ ਓਪਨਿੰਗ ਕੀਤੀ ਸੀ।
13 ਤਰੀਕ ਓਪਨਿੰਗ, ਮਤਲਬ ਲੋਹੜੀ ਤੋਂ?
ਹਾਂ, ਲੋਹੜੀ ਤੋਂ ਸ਼ੁਰੂ ਕੀਤਾ 13 ਤਰੀਕ ਨੂੰ। ਆਹ 13 ਤਰੀਕ ਨੂੰ ਇੱਕ ਮੰਥ ਹੋ ਜਾਣਾ ਜੀ ਸਾਨੂੰ।
ਅੱਛਾ, ਇੱਕ ਮਹੀਨਾ ਹੋ ਜਾਊਗਾ।
ਹਾਂਜੀ।
ਠੀਕ ਹੈ। ਤੇ ਬਾਈ ਜੀ, ਜਿਵੇਂ ਤੁਸੀਂ ਮਤਲਬ ਲਾ ਲਓ ਵੀ ਇਹ ਕੰਮ ਕੀਤਾ ਹੈ ਤੇ ਜਿਵੇਂ ਵੈਨ ਦੇ ਵਿੱਚ ਤੁਸੀਂ ਇਹ ਕੰਮ ਕੀਤਾ ਹੈ, ਜ਼ਿਆਦਾਤਰ ਆਪਾਂ ਦੇਖਿਆ ਵੀ ਇਹ ਕੰਮ ਹੈ ਪ੍ਰਵਾਸੀ ਕਰਦੇ ਨੇ, ਭਈਏ ਕਰਦੇ ਨੇ।
ਜੀ। ਜੀ।
ਉਹਨਾਂ ਨੇ ਰੇਹੜੀਆਂ ਦੇ ਉੱਪਰ ਕੰਮ ਮਤਲਬ ਕੀਤਾ ਹੁੰਦਾ ਹੈ।
ਹਾਂਜੀ।
ਜਿਵੇਂ ਤੁਸੀਂ ਇਹ ਕੰਮ ਕੀਤਾ, ਇਹ ਮਤਲਬ ਕੀ ਦਿਮਾਗ ਦੇ ਵਿੱਚ ਆਈ ਵੀ ਇਸ ਕੰਮ ਵੀ ਇਹੀ ਕੰਮ ਕਰਨਾ ਆਪਾਂ?
ਵੀਰ, ਪਹਿਲਾਂ ਪਤਾ ਕੀ ਹੈ, ਮੈਂ ਬਾਹਰ ਸੀਗਾ, ਸਾਊਦੀ ਅਰਬ 7 ਸਾਲ ਰਿਹਾ ਮੈਂ।
ਅੱਛਾ।
ਤੇ ਉੱਥੇ ਟਰਾਲਾ ਚਲਾਉਂਦਾ ਰਿਹਾ, ਸੁਪਰਵਾਈਜ਼ਰ ਸੀਗਾ।
ਅੱਛਾ,
ਠੀਕ ਹੈ। ਇਹ ਮੈਨੂੰ ਸ਼ੌਕ ਹੈ ਫਾਸਟ ਫੂਡ ਦਾ। ਤੇ ਉਸ ਤੋਂ ਬਾਅਦ ਕੀ ਸੀਗਾ ਕਿ ਮੇਰੇ ਦੋਸਤ ਨੇ, ਉਹਨਾਂ ਦੀ ਸ਼ਾਪ ਹੈ ਬਰਗਰ ਥੀਫ ਦੇ ਨਾਮ ਤੇ ਧੂਰੀ।
ਠੀਕ ਹੈ ਜੀ।
ਹੈਪੀ ਵੀਰ ਹੈ, ਤੇ ਉਹਦੇ ਕੋਲ ਸਿੱਖਿਆ ਮੈਂ ਕੰਮ, ਠੀਕ ਹੈ। ਉਹ ਆਪਾਂ ਨੂੰ ਪੂਰੀ ਸਪੋਰਟ ਕਰਦਾ। ਤੇ ਅਸੀਂ ਮਤਲਬ ਬੈਠੇ ਸੀ, ਗੱਲਾਂ ਬਾਤਾਂ ਕਰਦੇ ਸੀ ਵੀ ਇੱਕ ਪਲਾਨ ਕਰੀਏ ਯਾਰ, ਇੱਕ ਫੂਡ ਟਰੱਕ ਤਿਆਰ ਕਰੀਏ।
ਠੀਕ ਹੈ।
ਤੇ ਆਹ ਫੂਡ ਟਰੱਕ ਤਿਆਰ ਵੀ ਆਪਣੇ ਆਪ ਹੀ ਕੀਤਾ।
ਅੱਛਾ, ਟਰੱਕ ਵੀ ਆਪਣੇ ਆਪ ਤਿਆਰ ਕੀਤਾ?
ਆਪਣੇ ਆਪ ਹੀ ਤਿਆਰ ਕੀਤਾ ਮੈਂਨੇ।
ਠੀਕ ਹੈ।
ਹਾਂ, ਕਿਉਂਕਿ ਬਾਹਰ ਸੀਗੇ, ਤੁਹਾਨੂੰ ਪਤਾ ਹਰ ਇੱਕ ਕੰਮ ਕਰਨਾ ਪੈਂਦਾ ਬਾਹਰ ਦਾ, ਤੇ ਉਹਦੇ ਕਰਕੇ ਜਾਚ ਸੀ ਹੈਗੀ ਸੀ ਮੈਨੂੰ, ਤੇ ਆਪਣੇ ਆਪ ਹੀ ਤਿਆਰ ਕੀਤਾ। 3 ਮਹੀਨਿਆਂ 'ਚ ਤਿਆਰ ਕੀਤਾ ਮੈਂਨੇ ਇਕੱਲੇ ਨੇ।
ਅੱਛਾ, ਆਪ ਹੀ ਤਿਆਰ ਕੀਤਾ?
ਆਪ ਹੀ ਤਿਆਰ ਕੀਤਾ।
ਤੇ ਆਹ ਦੇਖ ਲਓ ਬਾਈ ਜੀ ਵੀ ਜਿਹੜੇ ਉਹ ਕਹਿੰਦੇ ਨੇ, ਜਿਹੜੇ ਮਤਲਬ ਬੰਦੇ ਦੇ ਅੰਦਰ ਜਨੂੰਨ ਹੁੰਦਾ ਹੈ ਕੁਝ ਵੀ ਕਰਨ ਦਾ, ਤੇ ਕਹਿੰਦੇ ਸ਼ੌਕ ਵੀ ਹੁੰਦਾ ਤੇ ਜਨੂਨ ਵੀ ਹੁੰਦਾ ਹੈ। ਵੇਖ ਲਓ ਵੀ ਬਾਈ ਜੀ ਹੋਰਾਂ ਨੇ ਜਿਹੜਾ ਮਤਲਬ ਵੀ ਜਿਵੇਂ ਵੈਨ ਤਿਆਰ ਕੀਤੀ ਆ, ਬਾਈ ਜੀ ਹੋਰੀ ਕਹਿੰਦੇ ਵੀ ਮੈਂ ਆਪਣੇ ਹੱਥੀਂ ਤਿਆਰ ਕੀਤੀ ਹੈ ਤੇ ਸਾਰਾ ਕੁਝ ਹੱਥੀਂ ਤਿਆਰ ਕਰਕੇ ਤੇ ਮਤਲਬ ਬਾਈ ਜੀ ਹੋਰਾਂ ਨੇ ਆਪ ਡਿਜ਼ਾਈਨਿੰਗ ਕਰਕੇ ਤੇ ਸਾਰਾ ਕੁਝ ਕੀਤਾ ਹੈ। ਤੇ ਇਹ ਕੰਮ ਮਤਲਬ ਬਾਈ ਜੀ ਹੋਰਾਂ ਨੇ ਕੀਤਾ ਤੇ ਬੜੀ ਵਧੀਆ ਤਾਰੀਫ ਦੀ ਗੱਲ ਹੈ ਬਾਈ ਜੀ ਵੀ ਤੁਸੀਂ ਇਹ ਕੰਮ ਆਪ ਕੀਤਾ।
Thank you.
ਤੇ ਬਾਈ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਵੀ ਜਿਵੇਂ ਲਾ ਲਓ ਵੀ ਹੁਣ ਅੱਜ ਕੱਲ੍ਹ ਲਾ ਲਓ ਵੀ ਮਤਲਬ ਨਵੀਂ ਪੀੜ੍ਹੀ ਹੈ, ਵੀ ਜਿਵੇਂ ਇਹ ਕੰਮ ਕੀਤਾ ਆਪਾਂ ਬਰਗਰ ਦਾ ਕੀਤਾ, ਮਤਲਬ ਨਾਲ ਇਹ ਕੰਮ ਪੀਜੇ ਸ਼ੇਕ ਦਾ, ਜਿਹੜੀ ਨਵੀਂ ਪੀੜ੍ਹੀ ਹੈ ਆਪਣੀ ਉਹ ਇਹ ਕੰਮ ਕਰਨ ਤੋਂ ਮਤਲਬ ਸ਼ਰਮ ਮੰਨਦੀ ਹੈ ਵੀ ਉਹ ਇਹ ਚੀਜ਼ ਨੂੰ ਇਹ ਸਮਝਦੇ ਨੇ ਵੀ ਕੰਮ ਨਿੱਕਾ ਹੈ।
ਹਾਂਜੀ, ਜੀ।
ਮਤਲਬ ਇਹ ਚੀਜ਼ ਜਿਵੇਂ ਤੁਸੀਂ ਕੀਤੀ, ਤੁਹਾਨੂੰ ਮਤਲਬ ਇਹ ਚੀਜ਼ ਦੀ ਦਿੱਕਤ ਨਾ ਆਈ?
ਦਿੱਕਤ ਵੀਰੇ ਪਤਾ ਕੀ, ਅਸੀਂ ਬਾਹਰ ਰਹੇ ਹਾਂ, 7 ਸਾਲ ਬਾਹਰ ਰਹੇ ਹਾਂ, ਹਰ ਇੱਕ ਕੰਮ ਕੀਤਾ ਉੱਥੇ, ਠੀਕ ਹੈ।
ਠੀਕ ਹੈ,
ਤੇ ਉੱਥੇ ਜਾ ਕੇ ਅਸੀਂ ਕੋਈ ਵੀ ਕੰਮ ਕਰ ਸਕਦੇ ਸੀ, ਪੰਜਾਬ 'ਚ ਰਹਿ ਕੇ ਕਿਉਂ ਨਹੀਂ ਕਰ ਸਕਦੇ?
ਬਿਲਕੁਲ।
ਤੇ 7 ਸਾਲ ਰਹੇ ਹਾਂ, ਉਸ ਤੋਂ ਬਾਅਦ ਕੀ ਹੈ ਕਿ ਸਾਡਾ ਬਾਹਰ ਜਾਣ ਨੂੰ ਮਨ ਨਹੀਂ ਕਰਦਾ, ਠੀਕ ਹੈ, ਕਿ ਅਸੀਂ ਪੰਜਾਬ 'ਚ ਰਹਿ ਕੇ ਹੀ ਕੰਮ ਕਰਨਾ, ਅਸੀਂ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਕੰਮ ਕਰਾਂਗੇ। ਤੇ ਸਾਡਾ ਦਿਲ ਕੀਤਾ ਵੀ ਨਹੀਂ, ਅਸੀਂ ਪੰਜਾਬ 'ਚ ਰਹਿ ਕੇ ਕੰਮ ਕਰੀਏ। ਹਾਂਜੀ।
ਵੇਖ ਲਓ ਬਾਈ ਦੀ ਕਿੱਡੀ ਵਧੀਆ ਸੋਚ ਹੈ। ਬਾਈ ਜੀ ਹੁਰੀ ਕਹਿ ਰਹੇ ਵੀ ਬਾਹਰ ਜਾ ਕੇ, ਕਿਉਂਕਿ ਲੋਕਾਂ ਨੂੰ ਨਾ ਨਵੀਂ ਪੀੜ੍ਹੀ ਨੂੰ ਬਸ ਵੇਖੋ ਵੇਖੀ ਇੱਕ ਦਿਮਾਗ ਤੇ ਜਾਂ ਜਨੂਨ ਲਾ ਲਓ ਜਾਂ ਇੱਕ ਸ਼ੌਂਕ ਹੀ ਚੜ ਗਿਆ ਵੀ ਇੱਕ ਜਾਂ ਜਾਣੀ ਕਿ ਜਿਵੇਂ ਪੰਜਾਬੀਆਂ ਦੀ ਉਹੀ ਗੱਲ ਹੈ ਵੀ ਇੱਕ ਰੀਸ ਹੋ ਗਈ, ਵੇਖੋ ਵੇਖੀ ਇੱਕ ਗਿਆ, ਦੋ ਗਏ, ਪਿੰਡ ਚੋਂ 10 ਗਏ, ਵੀ ਪਿੰਡਾਂ ਦੇ ਪਿੰਡ ਹੀ ਖਾਲੀ ਹੋ ਰਹੇ ਨੇ। ਵੀ ਬਾਹਰ ਜਾ ਕੇ ਜਦੋਂ ਬਾਈ ਜੀ ਫਿਰ ਉੱਥੇ ਇੰਨੀ ਇੰਨੀ ਸਖਤ ਮਿਹਨਤ ਕਰਨੀ ਪੈਂਦੀ ਹੈ, ਇੰਨੇ ਇੰਨੇ ਮਤਲਬ ਦਿਹਾੜੀਦਾਰਾਂ ਵਾਂਗੂ ਕੰਮ ਕਰਨੇ ਪੈਂਦੇ ਨੇ, ਫਿਰ ਬੰਦੇ ਨੂੰ ਪਤਾ ਲੱਗਦਾ। ਤੇ ਬਾਈ ਜੀ ਹੋਰਾਂ ਨੇ ਵੇਖੋ ਵੀ ਜਿਵੇਂ ਬਾਹਰ ਜਾ ਕੇ ਵੀ ਕੰਮ ਕੀਤਾ, ਬਾਈ ਜੀ ਹੋਰਾਂ ਨੇ ਦੱਸਿਆ ਵੀ ਮੇਰੇ ਮਨ ਦੇ ਵਿੱਚ ਆਇਆ ਵੀ ਕਿਉਂ ਨਾ ਆਪਣੇ ਪੰਜਾਬ ਦੇ ਵਿੱਚ ਜਾ ਕੇ ਹੀ ਵੀ ਆਪਣਾ ਕੰਮ ਕੀਤਾ ਜਾਏ। ਤੇ ਬਾਈ ਜੀ ਹੁਣ ਇਹ ਜਾਣਕਾਰੀ ਦਿਓ ਵੀ ਮਤਲਬ ਤੁਸੀਂ ਕੀ ਕੀ ਬਣਾਉਂਦੇ ਹੋ?
ਅਸੀਂ ਵੀਰੇ ਬਰਗਰ ਬਣਾਉਂਦੇ ਹਾਂ, ਪੀਜ਼ਾ ਬਣਾਉਂਦੇ ਹਾਂ, ਸ਼ੇਕ ਹੋ ਜਾਂਦੇ ਨੇ, ਠੀਕ ਹੈ।
ਠੀਕ ਹੈ,
10 ਤਰ੍ਹਾਂ ਦੇ ਬਰਗਰ ਨੇ, ਹਰ ਇੱਕ ਬਰਗਰ ਦਾ ਅਲੱਗ-ਅਲੱਗ ਟੇਸਟ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਬਾਈ ਜੀ ਜਿਵੇਂ ਹੁਣ ਗੱਲ ਆ ਜਾਂਦੀ ਹੈ ਵੀ ਚਲੋ ਆਪਾਂ ਕੰਮ ਕੀਤਾ, ਇਹ ਬੜੀ ਵਧੀਆ ਗੱਲ ਹੈ ਹਨਾ, ਤੇ ਇਹਦੇ ਵਿੱਚ ਹੁਣ ਤੁਸੀਂ ਮਤਲਬ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਮਤਲਬ ਵਧੀਆ ਘਰ ਦਾ ਗੁਜ਼ਾਰਾ ਹੋ ਜਾਂਦਾ ਜੀ?
ਵੀਰ, ਇੱਕ ਮੰਥ ਹੋਇਆ, ਪਹਿਲੀ ਗੱਲ ਤੇ ਕਿ ਮੈਂ ਖੁਦ ਮਾਲਕ ਹਾਂ, ਖੁਦ ਮੁਖਤਿਆਰੀ ਹੈ ਮੇਰੀ, ਠੀਕ ਹੈ ਜੀ।
ਠੀਕ ਹੈ,
ਦੂਸਰੀ ਗੱਲ ਇਹ ਹੈ ਕਿ ਮਿਹਨਤ ਜਿੰਨੀ ਕਰਾਂਗੇ ਓਨੀ ਘੱਟ ਹੈ, ਜਿੰਨੀ ਕਰੀ ਜਾਵਾਂਗੇ ਓਨਾ ਹੀ ਮੁਨਾਫਾ ਹੈ, ਠੀਕ ਹੈ ਜੀ।
ਮੁਨਾਫਾ ਹੈ।
ਬਾਕੀ ਕਸਟਮਰ ਨੂੰ ਟੇਸਟ ਵਧੀਆ ਲੱਗ ਰਿਹਾ, ਰਿਸਪੌਂਸ ਬਹੁਤ ਸੋਹਣਾ ਮਿਲ ਰਿਹਾ। ਮੈਂ ਪੰਜਾਬੀਆਂ ਦਾ ਵੀ ਧੰਨਵਾਦ ਕਰਦਾ ਕਿ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਨੇ, ਕਿ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਜਿਵੇਂ ਮੈਂ ਇੱਕ ਗੱਲ ਹੋਰ ਦੇਖੀ ਵੀ ਜਿਵੇਂ ਹੁਣ ਆਪਾਂ ਜ਼ਿਆਦਾਤਰ ਦੇਖਦੇ ਹਾਂ ਵੀ ਉਹੀ ਗੱਲ ਆ ਜਾਂਦੀ ਵੀ ਕੰਮ ਇਹ ਜ਼ਿਆਦਾ ਪ੍ਰਵਾਸੀ ਕਰਦੇ ਨੇ ਹਨਾ, ਭਈਏ ਕਰਦੇ ਨੇ, ਤੇ ਜਿਵੇਂ ਮਤਲਬ ਉਹਨਾਂ ਦਾ ਕੰਮ ਕੀ ਹੁੰਦਾ, ਜ਼ਿਆਦਾ ਸਾਫ਼ ਸਫਾਈ ਨਹੀਂ ਹੁੰਦੀ ਵੀ ਐਂ ਹੀ ਮਤਲਬ ਜਿਵੇਂ ਉਹ ਕਹਿੰਦੇ ਨੇ ਵੀ ਇੱਕ ਭਾਂਡੇ ਦੇ ਵਿੱਚ ਹੀ ਵਾਰ-ਵਾਰ ਪਾ ਕੇ ਪਾਣੀ ਦੇਈ ਜਾਂਦੇ ਨੇ ਜਾਂ ਹੋਰ ਪਲੇਟਾਂ ਲਾ ਲਓ ਕੁਛ ਵੀ ਖਵਾਈ ਜਾਂਦੇ ਨੇ, ਤੇ ਆਪਣੇ ਮਤਲਬ ਕਿਵੇਂ ਸਾਫ਼ ਸਫਾਈ ਦਾ ਜੀ?
ਜੀ ਜੀ ਜੀ। ਦੇਖੋ ਜੀ, ਬਿਨਾਂ ਗਲਵਜ਼ ਤੋਂ ਅਸੀਂ ਕੰਮ ਨਹੀਂ ਕਰਦੇ, ਤੁਸੀਂ ਦੇਖਿਆ ਹੀ ਹੈ, ਅਸੀਂ ਬਿਨਾਂ ਗਲਵਜ਼ ਤੋਂ, ਅਸੀਂ ਤਿੰਨ ਜਣੇ ਆ, ਕੋਈ ਵੀ ਬਿਨਾਂ ਗਲਵਜ਼ ਤੋਂ ਕੰਮ ਨਹੀਂ ਕਰਦਾ।
ਠੀਕ ਹੈ ਜੀ, ਹਾਂ ਹਾਂ,
ਦੂਸਰੀ ਗੱਲ ਇਹ ਹੈ ਕਿ ਅਸੀਂ ਮਤਲਬ ਭਈਏ ਜਿੱਦਾਂ ਵੀ ਕਰਦੇ ਨੇ, ਸਫਾਈ ਨਹੀਂ ਹੁੰਦੀ ਹੈ ਜਿੱਦਾਂ ਵੀ ਹੈ, ਪਰ ਅਸੀਂ ਚਾਹੁੰਦੇ ਹਾਂ ਕੋਈ ਵੀ ਕਸਟਮਰ ਆਵੇ ਤਾਂ ਉਹ ਸਫਾਈ ਵਾਲੀ ਚੀਜ਼ ਖਾਵੇ, ਸਾਫ਼ ਸੁਥਰੀ ਚੀਜ਼ ਖਾਵੇ, ਕਿਉਂਕਿ ਪਹਿਲੀ ਗੱਲ ਤਾਂ ਅਸੀਂ ਵੀ ਪੰਜਾਬੀ ਹਾਂ, ਜਿਹੜੀ ਚੀਜ਼ ਅਸੀਂ ਸਰਵ ਕਰਨੀ ਹੈ ਨਾ ਉਹ ਵਧੀਆ ਹੋਵੇ, ਸਾਫ਼ ਸੁਥਰੀ ਹੋਵੇ, ਉਹਨਾਂ ਨੂੰ ਪਸੰਦ ਆਵੇ, ਕਸਟਮਰ ਨੂੰ, ਪੰਜਾਬੀ ਨੂੰ ਪਸੰਦ ਆਵੇ।
ਸਾਫ਼ ਸੁਥਰੀ ਹੋਵੇ। ਬਿਲਕੁਲ ਬਿਲਕੁਲ। ਤੇ ਬਾਈ ਜੀ, ਮੈਂ ਇੱਕ ਚੀਜ਼ ਹੋਰ ਵੇਖੀ ਵੀ ਮੈਨੂੰ ਮਤਲਬ ਕਿਸੇ ਹੋਰ ਨੇ ਵੀ ਬੰਦੇ ਨੇ ਗੱਲ ਕਹੀ, ਮੈਂ ਇੱਕ ਦੋ ਜਣੇ ਨੂੰ ਪੁੱਛਿਆ, ਜਿਵੇਂ ਗੱਲਬਾਤ ਕੀਤੀ ਵੀ ਜਿਹੜੀ ਤੁਹਾਡੇ ਵਿੱਚ ਜ਼ਿਆਦਾ ਖਾਸੀਅਤ ਇਹ ਹੈ ਵੀ ਜਿਹੜੀ ਮਤਲਬ ਜਿਹੜਾ ਸਾਰਾ ਕੁਝ ਬਣਦਾ ਜਿਵੇਂ ਤੇਲ ਦੇ ਵਿੱਚ ਬਣਦਾ।
ਜੀ ਜੀ
ਤੇ ਜਿਵੇਂ ਮੈਂ ਇਹ ਗੱਲ ਸੁਣੀ ਹੈ ਵੀ ਜਿਵੇਂ ਕਈ ਤਾਂ ਜਿਵੇਂ ਹੁਣ ਬਈ ਉਹੀ ਗੱਲ ਆ ਗਈ ਵੀ ਪ੍ਰਵਾਸੀ ਕੰਮ ਕਰਦੇ ਨੇ ਜਾਂ ਉਹ ਇੱਕ ਤੇਲ ਨੂੰ ਕਈ ਕਈ ਦਿਨ ਮਤਲਬ ਵਰਤੀ ਜਾਂਦੇ ਨੇ, ਤੇ ਤੁਸੀਂ ਮਤਲਬ ਪਤਾ ਲੱਗਾ ਵੀ ਤੇਲ ਜਿਹੜਾ ਉਹਨੂੰ ਛੇਤੀ ਚੇਂਜ ਕਰ ਦਿੰਦੇ ਹੋ,
ਜੀ। ਅਸੀਂ ਵੀਰੇ ਦੂਸਰੇ ਦਿਨ ਚੇਂਜ ਕਰ ਦਿੰਦੇ ਹਾਂ,
ਦੂਸਰੇ ਦਿਨ ਮਤਲਬ ਜਾਣੀ ਕਿ ਤੇਲ ਨੂੰ ਚੇਂਜ ਕੀਤਾ ਜਾਂਦਾ ਹੈ ਵੀ ਜਾਣੀ ਕਿ
ਕੀਤਾ ਜਾਂਦਾ। ਸਾਨੂੰ ਲੱਗਦਾ ਵੀ ਥੋੜਾ ਬਹੁਤਾ ਉਹਦਾ ਰੰਗ ਚੇਂਜ ਹੋ ਗਿਆ ਨਾ, ਤਾਂ ਅਸੀਂ ਚੇਂਜ ਕਰ ਦਿੰਦੇ, ਡੋਲ ਦਿੰਦੇ ਹਾਂ।
ਹਾਂ ਡੋਲ ਦਿੰਨੇ ਆ।
ਹਾਂਜੀ,
ਤੇ ਆਹ ਦੇਖ ਲਓ ਬਾਈ ਜੀ, ਬਾਈ ਜੀ ਨੇ ਦੱਸਿਆ ਵੀ ਜਿਵੇਂ ਤੇਲ ਬਾਈ ਜੀ ਹੋਰੀ ਛੇਤੀ ਚੇਂਜ ਕਰ ਦਿੰਦੇ ਨੇ, ਵੀ ਬਦਲ ਦਿੰਦੇ ਨੇ, ਵੀ ਇੱਕ ਪੰਜਾਬੀ ਬੰਦਾ ਹੈ, ਉਹਦੀ ਸੋਚ ਹੀ ਜਿਹੜੀ ਹੈ ਪ੍ਰਮਾਤਮਾ ਨੇ ਪੰਜਾਬੀ ਬੰਦੇ ਦੀ ਚੰਗੀ ਸੋਚ ਦਿੱਤੀ ਹੋਈ ਹੈ, ਕਿਉਂਕਿ ਉਹ ਇਹ ਚੀਜ਼ ਸੋਚਦਾ ਹੈ ਵੀ ਜਿਨ੍ਹਾਂ ਨੇ ਖਾਣਾ ਸਾਡੇ ਕੋਲ ਆਣ ਕੇ ਉਹ ਵੀ ਆਪਣੇ ਭਰਾ ਨੇ, ਵੀ ਮਤਲਬ ਉਹ ਵੀ ਆਪਣੇ ਪਰਿਵਾਰ ਦੀ ਫੈਮਿਲੀ ਦੀ ਤਰ੍ਹਾਂ ਹੀ ਮਤਲਬ ਸਮਝਦੇ ਨੇ। ਤੇ ਇਸ ਕਰਕੇ ਉਹਨਾਂ ਦੀ ਸਿਹਤ ਬਾਰੇ ਖਾਸ ਖਿਆਲ ਰੱਖ ਕੇ ਗਲਵਜ਼ ਪਾਏ ਜਾਂਦੇ ਨੇ, ਤੇਲ ਛੇਤੀ ਚੇਂਜ ਕੀਤਾ ਜਾਂਦਾ। ਤੇ ਮੈਂ ਅੰਦਰ ਵੀ ਵੇਖਿਆ ਵੈਨ ਦੇ ਬਾਈ ਜੀ ਬਹੁਤ ਹੀ ਜ਼ਿਆਦਾ ਸਾਫ਼ ਸਫਾਈ ਹੈ। ਤੇ ਬਾਕੀ ਬਾਈ ਜੀ ਕਹਿਣ ਦੀ ਤਾਂ ਲੋੜ ਹੀ ਨਹੀਂ ਪੈਣੀ, ਤੁਸੀਂ ਲੰਘਦਿਆਂ ਆਉਂਦਿਆਂ ਜ਼ਰੂਰ ਬਾਈ ਜੀ ਹੋਰਾਂ ਕੋਲ ਇੱਥੇ ਕੁਛ ਨਾ ਕੁਛ ਖਾ ਕੇ ਜਾਇਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਵੀ ਇੱਕ ਤਾਂ ਬਾਈ ਦੀ ਮਿਹਨਤ ਬੋਲਦੀ ਆ ਵੀ ਬਾਈ ਨੇ ਵਾਕਈ ਹੀ ਵਧੀਆ ਕੰਮ ਸਿੱਖਿਆ ਹੋਇਆ ਤੇ ਖਾਣ ਪੀਣ ਘੈਂਟ ਹੈ, ਆਉਂਦੇ ਜਾਂਦੇ ਖਾ ਕੇ ਜਾਇਓ। ਹੁਣ ਤੁਹਾਨੂੰ ਦੱਸਦੇ ਆ ਲੋਕੇਸ਼ਨ। ਇਹ ਬਾਈ ਜੀ ਪਾਤੜਾਂ ਤੋਂ ਆਉਂਦਿਆਂ ਸਮਾਣੇ ਜਾਂਦਿਆਂ ਇੱਧਰ ਮਤਲਬ ਰਸਤੇ ਦੇ ਵਿੱਚ ਪਿੰਡ ਆਉਂਦਾ ਜੀ ਦਫ਼ਤਰੀ ਵਾਲਾ, ਤੇ ਉਹਦੇ ਨਾਲ ਅੱਡੇ ਦੇ ਉੱਪਰ ਪੈਰਾਡਾਈਜ਼ ਇੰਟਰਨੈਸ਼ਨਲ ਸਕੂਲ ਹੈ, ਤੇ ਉੱਥੇ ਐਸ ਸਾਈਡ ਬਾਈ ਜੀ ਹੋਰੀ ਵੈਨ ਲਾਉਂਦੇ ਨੇ।
ਉਹਦੇ ਆਪੋਜ਼ਿਟ ਹੈ।
ਤੇ ਤੁਸੀਂ ਆਉਂਦੇ ਜਾਂਦੇ ਬਾਈ ਜੀ ਹੋਰਾਂ ਕੋਲ ਕੁਛ ਨਾ ਕੁਛ ਖਾ ਕੇ ਜਾਇਓ। ਤੇ ਬਾਕੀ ਬਾਈ ਜੀ ਉਹੀ ਗੱਲ ਆ ਜਾਂਦੀ ਹੈ ਵੀ ਪੰਜਾਬੀ ਬੰਦਾ ਹੈ ਆਪਣਾ, ਮਤਲਬ ਪੰਜਾਬ ਦਾ ਪੁੱਤਰ ਹੈ, ਕੰਮ ਕੀਤਾ ਹੈ, ਆਪਾਂ ਨੂੰ ਚਾਹੀਦਾ ਸਾਥ ਦੇਣਾ, ਕਿਉਂਕਿ ਇਹਨਾਂ ਵੱਲੋਂ ਵੇਖ ਕੇ ਹੋਰ ਕਿਸੇ ਨੂੰ ਵੀ ਹੌਸਲਾ ਮਿਲੇਗਾ ਤੇ ਇਹ ਕੰਮ ਕਰਨ ਲਈ ਉਹਦਾ ਵੀ ਦਿਲ ਕਰੇਗਾ, ਤੇ ਬਾਹਰ ਵਾਲੇ ਪਾਸੇ ਨਵੇਂ ਬੱਚੇ ਨਾ ਜਾਣਗੇ ਤੇ ਇੱਥੇ ਰਹਿ ਕੇ ਰੁਜ਼ਗਾਰ ਕਰਨਗੇ, ਤੇ ਕਿਸੇ ਨਾ ਕਿਸੇ ਨੂੰ ਮਤਲਬ ਇੱਥੋਂ ਵੇਖ ਕੇ ਸਿੱਖਿਆ ਮਿਲੇਗੀ। ਤੇ ਤੁਸੀਂ ਵੀ ਲੰਘਦੇ ਆਉਂਦੇ ਜ਼ਰੂਰ ਖਾ ਕੇ ਜਾਇਓ। ਹੋਰ ਛੋਟੇ ਕੀ ਹਾਲ ਹੈ?
ਵਧੀਆ ਵੀਰੇ।
ਕੀ ਨਾਂ ਹੈ ਆਪਣਾ?
ਲਖਵੀਰ ਸਿੰਘ ਜੀ।
ਲਖਬੀਰ ਸਿੰਘ।
ਹਾਂ ਜੀ।
ਤੇ ਤੁਸੀਂ ਇਹ ਮਤਲਬ ਆਲੂਆਂ ਦੇ ਫਰੈਂਚ ਫਰਾਈਜ਼ ਕਰਾਏ ਨੇ, ਤੇ ਕਿਵੇਂ ਲੱਗੇ?
ਹਾਂਜੀ। ਬਹੁਤ ਵਧੀਆ ਨੇ ਜੀ।
ਤੇ ਪਹਿਲਾਂ ਵੀ ਆਉਂਦੇ ਹੋ ਜਾਂ ਮਤਲਬ ਅੱਜ ਹੀ ਆਏ ਹੋ?
ਨਾ ਨਾ, ਆਉਂਦੇ ਜਾਂਦੇ ਖਾਂਦੇ ਜੀ।
ਅੱਛਾ, ਵੀ ਜਦੋਂ ਆਉਂਦੇ ਜਾਂਦੇ ਜਾਂ ਇੱਥੋਂ ਲੰਘਦੇ ਤੇ ਮਤਲਬ ਖਾ ਕੇ ਜਾਂਦੇ ਹੋ।
ਹਾਂ ਜੀ। ਹਾਂ ਜੀ।
ਤਾਂ ਇਸ ਤੋਂ ਪਹਿਲਾਂ ਜਿਵੇਂ ਖਾਂਦੇ ਹੁੰਦੇ ਸੀ ਉਹ ਕਿੰਨਾ ਕੋਲ ਖਾਂਦੇ ਹੁੰਦੇ ਸੀ?
ਇਹ ਘੱਗੇ ਖਾਂਦੇ ਸੀ ਜੀ।
ਹੈ ਜੀ?
ਘੱਗੇ ਜੀ।
ਅੱਛਾ, ਘੱਗੇ ਸ਼ਹਿਰ ਦੇ ਵਿੱਚ।
ਹਾਂ ਹਾਂਜੀ।
ਤੇ ਅੱਛਾ ਬਾਈ ਦਾ ਫਿਰ ਕਿੱਥੋਂ ਪਤਾ ਲੱਗਾ?
ਇਹੀ ਵੀਡੀਓ ਦੇਖੀ ਤੀ ਜੀ।
ਅੱਛਾ, ਵੀਡੀਓ ਦੇਖ ਕੇ ਆਏ।
ਹਾਂਜੀ।
ਤੇ ਚਲੋ ਬਾਈ ਆਪਣਾ ਬਾਈ ਜੀ ਜਿਵੇਂ ਤੁਸੀਂ ਵੀਡੀਓ ਦੇਖੀ ਤਾਂ ਬਾਈ ਜੀ ਹੋਰੀ ਕੰਮ ਕਰਦੇ ਨੇ ਜਾਂ ਜਿਵੇਂ ਵੀ ਸਾਫ ਸੁਥਰਾ ਕਰਦੇ ਨੇ, ਤਾਂ ਕਿਵੇਂ ਲੱਗਿਆ ਤੁਹਾਨੂੰ?
ਹਾਂਜੀ। ਬਹੁਤ ਵਧੀਆ ਲੱਗਿਆ ਜੀ।
ਅੱਛਾ, ਹੋਰ ਯਾਰ ਦੋਸਤਾਂ ਨੂੰ ਵੀ ਲੈ ਕੇ ਆਉਂਦੇ ਜੇ?
ਹਾਂ ਜੀ, ਇਹਨੂੰ ਲੈ ਕੇ ਆਏ ਆ ਜੀ।
ਠੀਕ ਹੈ, ਠੀਕ ਹੈ।
ਇਹਨੂੰ ਲੈ ਕੇ ਆਏ ਆ ਜੀ।
ਅੱਛਾ, ਅੱਜ ਯਾਰ ਦੋਸਤ ਨੂੰ, ਇਹ ਹੀ ਯਾਰ ਦੋਸਤ ਹੈ ਵੀ ਚੱਲ ਅੱਜ ਬਰਗਰ ਪਾਉਣ ਵਾਲੇ ਦੇ ਚੱਲਦੇ ਆ।
ਹਾਂਜੀ।
ਹੈ
ਹਾਂ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ?
ਵਧੀਆ ਜੀ, ਵਧੀਆ।
ਠੀਕ ਠਾਕ ਆ?
ਹਾਂਜੀ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਆ ਤੁਸੀਂ ਇੱਥੇ ਰੁਕੇ ਹੋਏ ਹੋ ਤੇ ਬਾਈਆਂ ਦੀ ਵੈਨ ਹੈ, ਬਰਗਰ ਪਾਉਣ ਦਾ ਇਹ ਕੰਮ ਕਰਦੇ ਨੇ ਜਿਵੇਂ ਇਹ ਬਾਈ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਕੋਲ ਮਤਲਬ ਤੁਸੀਂ ਰੁਕੇ ਤੇ ਕਾਹਦੇ ਲਈ, ਮਤਲਬ ਕੀ ਖਾਣ ਵਾਸਤੇ ਰੁਕੇ ਹੋ ਜੀ?
ਅਸੀਂ ਪਹਿਲੇ ਬਰਗਰ ਲੈ ਕੇ ਜਾਏ ਨੇ, ਬੜੇ ਸਵਾਦ ਬਣਾਉਂਦੇ ਨੇ ਪੀਜ਼ਾ ਬਰਗਰ।
ਠੀਕ ਹੈ ਜੀ।
ਤੇ ਬੱਚੇ ਨੇ ਆਈਡੀ ਤੇ ਵੇਖਿਆ ਸੀ ਇੰਸਟਾਗ੍ਰਾਮ ਤੇ ਇਹਨਾਂ ਦੀ ਆਈਡੀ।
ਠੀਕ ਹੈ।
ਤੇ ਕਹਿੰਦੇ ਖਵਾ ਕੇ ਲੈ ਕੇ ਜਾਓ, ਤੇ ਅੱਜ ਆਏ ਆ ਖਾਣ ਵਾਸਤੇ।
ਅੱਛਾ ਅੱਛਾ। ਤੇ ਬਾਈ ਜੀ, ਅੱਜ ਪਹਿਲੇ ਦਿਨ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਹੋ?
ਪਹਿਲਾਂ ਵੀ ਲੈ ਕੇ ਜਾਈਦੇ ਨੇ ਜੀ, ਹਾਂ ਜੀ, ਪਹਿਲਾਂ ਵੀ ਲੈ ਕੇ ਜਾਈਦੇ ਨੇ।
ਠੀਕ ਹੈ।
ਵਾਹਵਾ ਟਾਈਮ ਦਾ ਇਹਨਾਂ ਦਾ ਖੋਲਿਆ ਹੋਇਆ ਇਹਨਾਂ ਨੇ।
ਅੱਛਾ ਅੱਛਾ।
ਪੁਆਇੰਟ ਇਹ ਵਾਲਾ। ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਲਾ ਲਓ ਵੀ ਆਪਣਾ ਜ਼ਿਆਦਾਤਰ ਜਿਹੜੇ ਇਹ ਕੰਮ ਨੇ ਵੀ ਜ਼ਿਆਦਾਤਰ ਜਿਵੇਂ ਆਪਾਂ ਦੇਖਦੇ ਹਾਂ ਵੀ ਇਹ ਕੰਮ ਮਤਲਬ ਪ੍ਰਵਾਸੀਆਂ ਨੇ, ਭਈਆਂ ਨੇ ਕੀਤੇ ਹੁੰਦੇ ਨੇ।
ਹਾਂਜੀ ਹਾਂਜੀ।
ਤੇ ਆਪਣੇ ਪੰਜਾਬੀ ਬੰਦੇ ਨੇ ਜਿਵੇਂ ਉਹ ਇਹ ਕੰਮ ਘੱਟ ਕਰਦੇ ਨੇ, ਵੀ ਸ਼ਰਮ ਸਮਝਦੇ ਨੇ, ਇੰਨੇ ਇੰਨੇ ਪੈਸੇ ਲਾ ਕੇ ਬਾਹਰਲੀਆਂ ਕੰਟਰੀਆਂ 'ਚ ਜਾਂਦੇ ਨੇ ਤੇ ਮਤਲਬ ਕਈ ਤਾਂ ਏਡਾ ਏਡਾ ਮਤਲਬ ਜੰਗਲਾਂ ਦੇ ਵਿੱਚੋਂ ਦੀ ਰਿਸਕ ਲੈ ਕੇ ਜਾਂਦੇ ਨੇ, ਪਰ ਇੱਥੇ ਨਵੀਂ ਪੀੜ੍ਹੀ ਕੰਮ ਕਰਕੇ ਨਹੀਂ ਰਾਜੀ। ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਵੀ ਉੱਥੇ ਜਾ ਕੇ ਵੀ ਆਪਣੇ ਬੱਚੇ ਕੰਮ ਕਰਦੇ ਹੀ ਨੇ, ਵੀ ਉਹੀ ਆਪਣਾ ਪੰਜਾਬ 'ਚ ਕੰਮ ਖੋਲੋ ਜਿਵੇਂ ਇਹਨਾਂ ਨੇ ਖੋਲਿਆ, ਮਿਹਨਤ ਕੀਤੀ ਏ, ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ, ਹੋਰ ਆਪਣੇ ਪੰਜਾਬੀ ਬੰਦੇ ਦਾ ਸਾਥ ਦੇਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਬਾਈਆਂ ਦਾ ਕੰਮ ਜਿਵੇਂ ਲਾ ਲਓ ਵੀ ਸਾਫ਼ ਸੁਥਰਾ ਹੈ।
ਹਾਂਜੀ।
ਵੀ ਮਤਲਬ ਵਧੀਆ ਹੈ, ਮਤਲਬ ਤੁਸੀਂ ਜਿਵੇਂ ਕਹਿ ਰਹੇ ਹੋ ਤੁਸੀਂ ਖਾਂਦੇ ਹੋ, ਵਧੀਆ ਬਣਾਉਂਦੇ ਨੇ।
ਹਾਂਜੀ।
ਤੇ ਟੇਸਟ ਦਾ ਵੀ ਫਰਕ ਹੁੰਦਾ, ਸਵਾਦ ਦਾ ਵੀ ਫਰਕ ਹੁੰਦਾ ਹੈ।
ਹਾਂਜੀ।
ਭਈਆਂ ਨਾਲੋਂ ਤਾਂ ਪੰਜਾਬੀ ਬੰਦੇ ਦੇ ਵਿੱਚ ਤੁਸੀਂ ਕੋਈ ਫਰਕ ਦੇਖਿਆ ਹੋਣਾ, ਮਤਲਬ ਕੀ ਫਰਕ ਹੈ ਜੀ?
ਵੀ ਇਹਨਾਂ ਦੀ ਬਹੁਤ ਸਾਫ਼ ਸੁਥਰਾ ਕੰਮ ਹੈ ਜੀ, ਵੀ ਕੋਈ ਐਨ ਪੂਰਾ ਕਲੀਅਰ ਹੈ ਜੀ, ਤੇ ਬਸ ਐਨ ਸਾਫ਼ ਸੁਥਰਾ ਕੰਮ ਕਰਦੇ ਨੇ ਜੀ ਇਹ।
ਠੀਕ ਹੈ, ਠੀਕ ਹੈ।
ਹਰ ਇੱਕ ਚੀਜ਼ ਸਾਫ਼ ਸੁਥਰੀ ਬਣਾਉਂਦੇ ਨੇ ਜੀ।
ਠੀਕ ਹੈ।
ਹਾਂਜੀ।
ਧੰਨਵਾਦ ਜੀ।
ਠੀਕ।
ਤੇ ਲਓ ਜੀ, ਜਿਵੇਂ ਬਾਈ ਜੀ ਹੋਰਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਬਾਈ ਜੀ ਹੋਰਾਂ ਨੇ ਵੀ ਦੱਸਿਆ ਵੀ ਅਸੀਂ ਆਉਂਦੇ ਜਾਂਦੇ, ਜਿਵੇਂ ਬੱਚੇ ਨੇ ਅੱਜ ਕੱਲ ਇੰਸਟਾਗ੍ਰਾਮ ਆਈਡੀ ਤੇ ਵੇਖਿਆ ਸੀ ਇਹਨਾਂ ਨੂੰ ਤੇ ਬਾਈ ਜੀ ਹੋਰਾਂ ਨੇ ਚਲੋ ਇੱਥੇ ਕੰਮ ਕੀਤਾ ਹੋਇਆ ਤੇ ਬਾਈ ਜੀ ਹੋਰੀ ਵੀ ਆਉਂਦੇ ਨੇ, ਕਿਉਂਕਿ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਜਿਹੜੇ ਆਪਣੇ ਮਤਲਬ ਪੰਜਾਬੀ ਨੇ ਵੀ ਜੇ ਕੰਮ ਕਰਦੇ ਨੇ ਤਾਂ ਵਧੀਆ ਕਰਦੇ ਨੇ, ਉਹ ਦਿਮਾਗ ਦੇ ਵਿੱਚ ਇਹ ਸੋਚ ਰੱਖ ਕੇ ਕਰਦੇ ਨੇ ਵੀ ਸਾਫ਼ ਸੁਥਰਾ ਮਤਲਬ ਕੰਮ ਕੀਤਾ ਜਾਏ, ਉਹ ਵੀ ਕਿਸੇ ਇਨਸਾਨ ਨੇ ਮਤਲਬ ਖਾਣਾ ਪੀਣਾ ਹੈ। ਤੇ ਜਿਹੜੇ ਪਰ ਪ੍ਰਵਾਸੀ ਭਈਏ ਨੇ ਉਹ ਸਾਫ਼ ਸੁਥਰਾ ਕੰਮ ਨਹੀਂ ਕਰਦੇ, ਤੇ ਇਸ ਕਰਕੇ ਆਪਾਂ ਨੂੰ ਪੰਜਾਬੀ ਬੰਦਿਆਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ। ਤੇ ਬਾਈ ਜੀ, ਤੁਸੀਂ ਇਹ ਬਰਗਰ ਕਰਾਇਆ?
ਹਾਂਜੀ ਵੀਰ ਜੀ।
ਤੇ ਮਤਲਬ ਅੱਜ ਹੀ ਖਾਧਾ ਜਾਂ ਪਹਿਲਾਂ ਵੀ ਆਉਂਦੇ ਹੋ ਜੀ?
ਨਹੀਂ ਵੀਰ ਜੀ, ਮੈਂ ਅੱਜ ਪਾਤੜਾਂ ਤੋਂ ਆ ਰਿਹਾ ਸੀ, ਜਾਣਾ ਘੱਗੇ ਨੂੰ ਸੀ ਕਿ ਨਾ ਜੀ। ਮੈਂ ਚਲੋ ਦੇਖ ਕੇ ਰੇਹੜੀ ਜੀ, ਮੈਂ ਸਾਫ ਸੁਥਰੀ ਜਗ੍ਹਾ ਤੇ ਲੱਗੀ ਹੋਈ ਹੈ ਕਿ ਨਾ ਜੀ।
ਹਾਂ।
ਵਧੀਆ ਲੋਕੇਸ਼ਨ ਹੈ ਜੀ, ਤੇ ਮੈਂ ਕਿਹਾ ਚੱਲ ਬਰਗਰ ਖਾ ਕੇ ਚੱਲਦੇ ਹਾਂ ਜੀ। ਇਹਨਾਂ ਦੀ ਪਹਿਲਾਂ ਵੀ ਐਡ ਦੇਖੀ ਸੀ ਕਿ ਨਹੀਂ ਆਪਾਂ ਨੇ।
ਅੱਛਾ, ਮਤਲਬ ਜਾਣੀ ਕਿ ਐਡ ਦੇਖੀ ਸੀ?
ਫੇਸਬੁੱਕ ਤੇ ਐਡ ਦੇਖੀ ਸੀ ਮੈਨੇ ਜੀ।
ਅੱਛਾ ਅੱਛਾ।
ਕਿਸੇ ਦੋਸਤ ਨੇ ਪਾਈ ਹੋਈ ਤੀ।
ਠੀਕ ਹੈ।
ਮੈਂ ਕਿਹਾ ਚੱਲ ਜਾਵਾਂਗੇ ਕਦੇ, ਦੇਖ ਕੇ ਆਵਾਂਗੇ।
ਤੇ ਬਾਈ ਜੀ, ਜਿਵੇਂ ਤੁਸੀਂ ਹੁਣ ਐਡ ਦੇਖ ਕੇ ਆਏ ਤੇ ਮੰਨ ਲਓ ਆ ਬਰਗਰ ਕਰਾਇਆ।
ਹਾਂਜੀ ਹਾਂ।
ਤੇ ਬਰਗਰ ਤੁਸੀਂ ਖਾ ਰਹੇ ਹੋ।
ਹਾਂਜੀ।
ਜਿਵੇਂ ਆਪਾਂ ਮਤਲਬ ਲਾ ਲਓ ਵੀ ਜ਼ਿਆਦਾਤਰ ਇਹ ਕੰਮ ਭਈਆਂ ਨੇ ਕੀਤਾ ਹੁੰਦਾ, ਪ੍ਰਵਾਸੀਆਂ ਨੇ, ਆਪਣੇ ਬੰਦਿਆਂ ਨੇ ਬਹੁਤ ਘੱਟ ਕੀਤਾ ਹੋਇਆ ਹੈ।
ਤੇ ਜਿਵੇਂ ਉਹਨਾਂ ਕੋਲ ਵੀ ਤੁਸੀਂ ਮਤਲਬ ਪਹਿਲਾਂ ਬਰਗਰ ਖਾਧਾ ਹੋਣਾ ਹੈ, ਤੇ ਉਹਨਾਂ ਦੇ ਬਰਗਰ ਤੇ ਇਹਨਾਂ ਦੇ ਬਰਗਰ ਦੇ ਵਿੱਚ ਕੋਈ ਫਰਕ ਹੈ?
ਹਾਂਜੀ ਹਾਂ, ਬਹੁਤ ਜ਼ਿਆਦਾ ਫਰਕ ਹੈ ਜੀ। ਪਹਿਲੇ ਨੰਬਰ ਤੇ ਤਾਂ ਤੁਸੀਂ ਲੋਕੇਸ਼ਨ ਦੇਖੋ ਜੀ, ਕਿੰਨਾ ਸਾਫ ਸੁਥਰੀ ਜਗ੍ਹਾ ਰੱਖੀ ਹੋਈ ਹੈ ਜੀ, ਵਧੀਆ ਬੈਠਣ ਨੂੰ ਉਹ ਕੀਤੀ ਹੋਈ ਹੈ। ਬਈਆਂ ਲਵੇ ਨਾ ਤਾਂ ਬੈਠਣ ਨੂੰ ਜਗ੍ਹਾ ਹੁੰਦੀ ਹੈ, ਨਾ ਸਾਫ ਸੁਥਰਾ ਪਾਣੀ ਮਿਲਦਾ ਜੀ।
ਹਾਂ,
ਇੱਕ ਗਲਾਸ ਦੇ ਵਿੱਚ 15 ਬੰਦੇ ਪਾਣੀ ਪੀ ਕੇ ਜਾਂਦੇ ਨੇ ਜੀ ਉਹਦੇ ਵਿੱਚ, ਕਿ ਨਾ ਕੁਛ ਵੀ ਆ, ਝੂਠ ਮੂਠ ਐਂ ਕਮਾਈ ਜਾਂਦੇ ਨੇ। ਬਰਗਰ ਆਪਾਂ ਨੂੰ ਵਧੀਆ ਲੱਗਿਆ ਜੀ, ਸਾਫ ਸੁਥਰਾ ਬਰਗਰ ਹੈ ਜੀ।
ਠੀਕ ਹੈ।
ਬਾਕੀ ਇਹੀ ਜੀ, ਜੇ 10 ਰੁਪਏ ਵੱਧ ਵੀ ਲੈ ਲੈਣ ਕੋਈ ਦੁੱਖ ਨਹੀਂ ਹੈਗਾ ਜੀ ਭਰਾ ਮੇਰੇ। ਇਹੋ ਜਿਹੇ ਤੇ ਭਰਾ ਦਾ ਕੰਮ ਚਲਾਓ ਜੀ, ਹੋਰ ਇਹਨਾਂ ਨੂੰ ਦੇਖ ਕੇ ਕਿਸੇ ਹੋਰ ਭਰਾ ਦਾ ਰੁਜ਼ਗਾਰ ਚੱਲੇ, ਆਪਾਂ ਤਾਂ ਕਹਿੰਦਾ ਵਧੀਆ ਜੀ। ਇੱਥੇ ਆ ਭਈਆ ਖਾਨੇ ਪਰਦੇਸੀ ਨਿਕਲਣ ਵਧੀਆ, ਆਪਣੇ ਪੰਜਾਬੀ ਭਾਈ ਕੰਮ ਕਰਨ ਸੋਹਣਾ।
ਹਾਂ,
ਆਪਾਂ ਨੇ ਤਾਂ ਇੱਕ ਦੂਜੇ ਦੀ ਵੀ ਸ਼ਰਮ ਤੋਂ ਮਾਰ ਕੇ ਆਂਗੇ ਬਾਈ।
ਬਿਲਕੁਲ। ਬਾਈ ਜੀ, ਜਿਵੇਂ ਤੁਸੀਂ ਬੇਸ਼ਰਮੀ ਦੀ ਗੱਲ ਕੀਤੀ ਤੇ ਉਹੀ ਗੱਲ ਆ ਗਈ ਵੀ ਜਿਵੇਂ ਲਾ ਲਓ ਵੀ ਆਪਣੇ ਮਤਲਬ ਅੱਗੋਂ ਨੌਜਵਾਨ ਪੀੜ੍ਹੀ ਹੈ, ਉਹ ਮਤਲਬ ਲਾ ਲਓ ਵੀ ਇੱਥੇ ਕੰਮ ਕਰਕੇ ਨਹੀਂ ਰਾਜੀ, ਵੀ ਉਹ ਵਿਦੇਸ਼ਾਂ ਦੇ ਵਿੱਚ ਜਾਈ ਜਾਂਦੇ ਨੇ, ਤੇ ਜਿਹੜੇ ਪ੍ਰਵਾਸੀ ਨੇ ਉਹ ਆਪਣੇ ਆ ਕੇ ਇੱਥੇ ਕੰਮ ਕਰੀ ਜਾਂਦੇ ਨੇ, ਜਿਵੇਂ ਲਾ ਲਓ ਵੀ ਬਰਗਰ ਹੋ ਗਿਆ, ਨਿਊਡਲ, ਕੁਲਚੇ, ਹੋਰ ਕਈ ਕੁਛ, ਉਹ ਕੰਮ ਕਰਦੇ ਨੇ ਤੇ ਉਹ ਸ਼ਰਮ ਨਹੀਂ ਸਮਝਦੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਤੇ ਆਪਣੇ ਬੰਦੇ ਜਿਹਦੇ ਮਤਲਬ ਲਾ ਲਓ ਇੱਥੇ ਤਾਂ ਸ਼ਰਮ ਸਮਝਦੇ ਨੇ, ਬਾਹਰ ਜਾ ਕੇ ਚਾਹੇ ਉਹਨਾਂ ਨੂੰ ਜਿਹੋ ਜਿਹਾ ਮਰਜ਼ੀ ਕੰਮ ਕਰਨਾ ਪਏ ਬਾਹਰ ਜਾ ਕੇ ਕਰਦੇ ਨੇ, ਪਰ ਇੱਥੇ ਕਰਦੇ ਨਹੀਂ ਹੈਗੇ।
ਇੱਥੇ ਦਾ ਕਾਰੋਬਾਰ ਤਾਂ ਇਹੀ ਹੈ ਜੀ। ਹੁਣ ਇਹ ਭਾਈ ਨੇ ਲਾਇਆ ਜੀ, ਦੇਖੋ ਵੀਰ ਜੀ, ਇਹ ਬਾਈ ਨੇ 3.5 ਲੱਖ ਰੁਪਏ ਲਾ ਕੇ ਕਹਿੰਦਾ ਵਧੀਆ ਸੋਹਣਾ ਕਾਰੋਬਾਰ ਕਰਿਆ, ਵਧੀਆ ਸਾਫ ਸੁਥਰਾ ਕਾਰੋਬਾਰ ਹੈਗਾ। ਜੇ ਇਹਦੇ ਲਵੇ 20 20 ਗਾਹਕ ਆਉਂਦੇ ਨੇ, ਬਹੁਤ ਵਧੀਆ ਜੀ।
ਹਾਂ,
ਠੀਕ ਹੈ ਜੀ, ਕਿੰਨੀ ਕਮਾਈ ਕਰਕੇ ਲੈ ਕੇ ਜਾ ਰਿਹਾ, ਆਪਦੇ ਘਰੇ ਲੈ ਕੇ ਜਾ ਰਿਹਾ, ਕਿਸੇ ਨੂੰ ਦੇਣੇ ਨਹੀਂ, ਕਿਸੇ ਨੂੰ ਹੁੰਦਾ ਨਹੀਂ। ਉਹ ਬਈਏ ਨੇ ਕਹਿੰਦਾ ਜੀ, ਉਹਨਾਂ ਦਾ ਬਸ ਕਿੱਤਾ ਇਹੀ ਆ ਵੀ ਬਸ ਇੱਕ ਥਾਵੇਂ ਠੀਆ ਜਮਾ ਲਓ, ਆਪਾਂ ਹੌਲੀ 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 ਉਹ ਤਰੱਕੀਆਂ ਤੇ ਪਹੁੰਚੇ ਜਾਂਦੇ ਜੀ, ਆਪਾਂ ਤਰੱਕੀਆਂ ਤੋਂ ਨੀਚੇ ਜਾਈ ਜਾਂਦੇ ਜੀ।
ਠੀਕ ਹੈ, ਠੀਕ ਹੈ।
ਬਈਆਂ ਦੀ ਬਸ ਇਹੀ ਸੋਚ ਆ ਵੀ ਬਸ ਆਪਾਂ ਨੂੰ ਬੈਠਣ ਨੂੰ ਜਗ੍ਹਾ ਮਿਲ ਗਈ, ਇਦੋਂ ਉੱਪਰ ਪਹੁੰਚਣਾ ਤਾਂ ਆਪਣੀ ਕਿਸਮਤ ਆ ਜੀ।
ਬਿਲਕੁਲ ਬਿਲਕੁਲ।
ਉਹਨਾਂ ਨੇ ਆਪਦੀ ਬੈਠਣ ਜੋਗੀ ਜਗ੍ਹਾ। ਹੁਣ ਪਹਿਲਾਂ ਪਰਦੇਸੀ ਆਏ ਤੇ ਆਪਣੇ ਲੋਕਾਂ ਨੂੰ ਇਹੀ ਕਹਿੰਦੇ ਹੁੰਦੇ ਵੀ ਸਾਨੂੰ ਬੈਠਣ ਜੋਗਰੀ ਜਗ੍ਹਾ ਦੇ ਦਿਓ ਵੀਰੇ, ਅਸੀਂ ਅੱਗੇ ਦਾ ਆਪੇ ਤੋਰ ਲਾਂਗੇ।
ਹਾਂ,
ਹੁਣ ਉਹ ਬੈਠਣ ਬੈਠਣ ਦੀ ਸਿਰ ਤੇ ਕਹਿੰਦਾ ਜੀ ਕਿੱਡੇ ਕਿੱਡੇ ਕਾਰੋਬਾਰ ਕਰ ਗਏ ਜੀ। ਹੁਣ ਸਾਡੇ ਦਿੜਬਾ ਮੰਡੀ ਜੋ ਆ ਕੇ ਜਾ ਕੇ ਦੇਖ ਲਓ, ਸਾਰੀ ਮੰਡੀ ਭਈਆਂ ਨਾਲ ਹੀ ਭਰੀ ਪਈ ਹੈ।
ਬਿਲਕੁਲ ਬਿਲਕੁਲ। ਬਈਆਂ ਨਾਲ ਭਰੀ ਪਈ ਹੈ।
ਹਾਂਜੀ ਹਾਂ, ਇਹਨਾਂ ਦਾ ਤਾਂ ਬਸ ਤਜਰਬੇ ਹੀ ਹੈ ਜੀ, 100 ਬਣ ਗਏ, ਉਹ ਆ ਗਏ, ਬਹੁਤ ਹੈ ਜੀ ਆਪਾਂ ਨੂੰ ਬਣ ਗਿਆ ਜਿੰਨਾ ਠੀਕ ਹੈ ਹਿੱਸਾ ਵਰਤੇ।
ਬਿਲਕੁਲ ਬਿਲਕੁਲ।
ਹੁਣ ਆਪਣੇ ਵਾਲੇ ਤਾਂ ਪੰਜ ਪੰਜ, ਹੁਣ ਟਰੰਪ ਨੇ ਦੇਖ ਲਓ ਕਿੱਡਾ ਵੱਡਾ ਮੁੱਦਾ ਚੱਕਿਆ ਟਰੰਪ ਨੇ ਜਮੀ।
ਹਾਂ ਹਾਂ,
ਹਾਲ ਤਾਂ ਆਪਾਂ ਨੂੰ ਟ੍ਰੇਲਰ ਹੀ ਦਿਖਾਏ ਨੇ, ਹਾਲ ਤਾਂ ਅਮਰੀਕਾ ਵੀ ਕੱਢੂ, ਆਸਟ੍ਰੇਲੀਆ ਵੀ ਕੱਢੂ, ਕੈਨੇਡਾ ਵੀ ਕੱਢੂਗੀ, ਸਾਰੇ ਆ ਕੇ ਇਹੀ ਕਿੱਤਾ ਕਰਨਗੇ।
ਆਸਟ੍ਰੇਲੀਆ ਵੀ ਕੱਢੂਗਾ।
ਫਿਰ ਉਹ ਏਕਾ ਕਰਨਗੇ ਵੀ ਹੁਣ ਆਪਾਂ ਪਰ ਇੰਨਾ ਆਪਾਂ ਨੂੰ ਉੱਧਰੋਂ ਭਜਾਇਆ, ਹੁਣ ਆਪਾਂ ਭਈਆਂ ਨੂੰ ਭਜਾਈਏ।
ਆਪਾਂ ਇਹਨਾਂ ਨੂੰ ਭਜਾਈਏ, ਸਹੀ ਗੱਲ ਹੈ।
ਹਾਂਜੀ, ਫੇਰ ਮੁੱਦਾ ਹੋਊਗਾ ਜੀ। ਲੱਖਾ ਸਿਧਾਣਾ ਵਿਚਾਰਾ ਕਿੰਨਾ ਪਿੱਟਦਾ ਗਾ, ਨਾ ਕਰੋ ਨਾ ਕਰੋ, ਕੋਈ ਉਹਦੀ ਕੋਈ ਸੁਣਵਾਈ ਨਹੀਂ ਹੈਗੀ।
ਹਾਂ,
ਹੁਣ ਦੇਖ ਲਓ।
ਬਿਲਕੁਲ ਬਿਲਕੁਲ। ਤੇ ਲਓ ਬਾਈ ਜੀ ਨੇ ਬੜੀ ਵਧੀਆ ਗੱਲ ਕੀਤੀ ਆ ਬਾਈ ਨੇ ਵੀ ਜਿਵੇਂ ਹੁਣ ਬਾਹਰੋਂ ਲਾ ਲਓ ਵੀ ਆਪਣੇ ਮੁੰਡੇ ਗਏ ਨੇ ਇੰਨੇ ਇੰਨੇ ਪੈਸੇ ਲਾ ਕੇ ਤੇ ਉਹਨਾਂ ਨੂੰ ਬਾਹਰੋਂ ਕੱਢਿਆ ਜਾ ਰਿਹਾ, ਕਿਉਂਕਿ ਉਹ ਇੱਕ ਨੰਬਰ 'ਚ ਨਹੀਂ ਗਏ, ਦੋ ਨੰਬਰ 'ਚ ਗਲਤ ਤਰੀਕੇ ਨਾਲ ਗਏ ਨੇ। ਤੇ ਆਪਣਾ ਮਤਲਬ ਬਾਈ ਜੀ ਦੀ ਮਤਲਬ ਜੇ ਬਾਈ ਜੀ ਨਾਲ ਗੱਲਬਾਤ ਕੀਤੀ, ਇਹਨਾਂ ਨੇ ਵੀ ਕਿਹਾ ਵੀ ਆਪਣਾ ਦੇਸ਼ ਪੰਜਾਬ ਐਡਾ ਵਧੀਆ, ਕਿਸੇ ਟਾਈਮ ਇਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਇੱਥੇ ਕਿਸੇ ਤਰ੍ਹਾਂ ਦਾ ਘਾਟਾ ਨਹੀਂ।
ਹਾਂਜੀ।
ਬਸ ਮੁੱਕਦੀ ਗੱਲ ਉਹ ਹੈ ਵੀ ਬੰਦਾ ਮਿਹਨਤ ਕਰਨ ਵਾਲਾ ਚਾਹੀਦਾ ਹੈ ਤੇ ਰੋਟੀ ਬੰਦਾ ਇੱਥੇ ਵੀ ਵਧੀਆ ਪੰਜਾਬ ਦੇ ਵਿੱਚ ਰਹਿ ਕੇ ਵੀ ਖਾ ਸਕਦਾ ਹੈ।
ਬਹੁਤ ਖਾ ਸਕਦੀ, ਬਹੁਤ ਰੱਜ ਕੇ ਰੋਟੀ ਖਾ ਸਕਦਾ ਜੀ, ਨਾਲੇ ਇੱਕ ਨਾ ਹੋਰ ਨੂੰ ਵੀ ਬਹੁਤ ਦਿਹਾੜੀਆਂ ਦੇ ਸਕਦਾ, ਕਿੰਨਾ ਮਰਜ਼ੀ ਕੰਮ ਕਰ ਸਕਦਾ ਜੀ।
ਤੇ ਇਹ ਹੈਰੀ, ਜਿਵੇਂ ਤੂੰ ਇੱਥੇ ਇਹਨਾਂ ਦੇ ਮਤਲਬ ਲਾ ਲੈ ਵੀ ਬਰਗਰ ਖਾ, ਬਾਈ ਹੋਰਾਂ ਦੇ ਇੱਥੇ ਮਤਲਬ ਬਰਗਰ ਖਾ ਰਿਹਾ ਹੈ, ਤੇ ਕਿਹੜਾ ਸ਼ਹਿਰ ਆਪਣਾ?
ਆ ਨਾਲ ਹੀ ਹੈ ਜੀ, ਪਾਤੜਾਂ ਲੋਕਲ।
ਪਾਤੜਾਂ ਸ਼ਹਿਰ। ਤੇ ਹੁਣ ਜਿਵੇਂ ਲਾ ਲਓ ਵੀ ਇਹ ਘੱਟੋ ਘੱਟ ਪਾਤੜਾਂ ਤੋਂ 4-5 ਕਿਲੋਮੀਟਰ ਦੂਰ ਪੈਂਦਾ ਇਹ ਪਿੰਡ।
ਹਾਂਜੀ।
ਤੇ ਜਿਵੇਂ ਤੂੰ ਐਡੀ ਦੂਰੋਂ ਮਤਲਬ ਇਹ ਬਾਈ ਜੀ ਹੋਰਾਂ ਦੇ ਬਰਗਰ ਖਾਣ ਆਇਆ ਹੈ, ਜਿਵੇਂ ਸ਼ਹਿਰ ਦੇ ਵਿੱਚ ਉੱਥੇ ਹੋਰ ਵੀ ਜਿਵੇਂ ਭਈਏ ਵੀ ਕੰਮ ਕਰਦੇ ਨੇ ਜਾਂ ਹੋਰ ਰੇਹੜੀਆਂ ਵਾਲੇ ਵੀ ਬਰਗਰ ਬਣਾਉਂਦੇ ਨੇ, ਵੀ ਉੱਥੋਂ ਐਡੀ ਦੂਰੋਂ ਛੱਡ ਕੇ ਇੱਥੇ ਕਿਉਂ ਖਾਣ ਆਇਆ ਤੂੰ?
ਆਪਣੇ ਆ ਜਿਵੇਂ ਬਰਗਰ ਪਾਊਂਡ ਵਾਲੇ ਵੀਰੇ ਨੇ, ਇਹ ਸਾਫ਼ ਸਫਾਈ ਦਾ ਧਿਆਨ ਰੱਖਦੇ ਨੇ, ਹੱਥਾਂ ਤੇ ਗਲਵਜ਼ ਪਾਉਂਦੇ ਨੇ, ਐ ਵਧੀਆ ਇਹਨਾਂ ਦਾ ਹਾਈਜੀਨ ਵਾਲਾ ਕੰਮ ਹੈ, ਕਲੀਨਲੀਨੈਸ ਦਾ ਧਿਆਨ ਰੱਖਦੇ ਨੇ।
ਠੀਕ ਹੈ। ਤੇ ਆਪਣਾ ਹੈਰੀ, ਜਿਵੇਂ ਹੁਣ ਤੂੰ ਮਤਲਬ ਇਹ ਬਾਈ ਜੀ ਹੋਰਾਂ ਦੇ ਤੇ ਇਹਦਾ ਪਤਾ ਕਿੱਥੋਂ ਲੱਗਾ ਮਤਲਬ ਤੁਹਾਨੂੰ?
ਮੈਂ ਜੀ 2 ਹਫ਼ਤੇ ਪਹਿਲਾਂ ਰੀਲ ਵੇਖੀ ਸੀ ਤੇ ਉਦਣ ਹੀ ਆ ਗਿਆ ਸੀ, ਮੈਨੂੰ ਬਹੁਤ ਪਸੰਦ ਲੱਗਿਆ ਇਹਨਾਂ ਦਾ ਇਹ ਨਵਾਂ ਤਰੀਕਾ।
ਜਾਣੀ ਕਿ ਜਿਵੇਂ ਰੀਲ ਦੇ ਵਿੱਚ ਦੱਸਿਆ ਗਿਆ ਸੀ ਵੀ ਜਾਂ ਚੀਜ਼ ਬਣਦੀ ਦਾ ਪਤਾ ਲੱਗ ਜਾਂਦਾ ਵੀ ਸਾਫ਼ ਸੁਥਰੀ ਹੈ।
ਹਾਂਜੀ।
ਵੀ ਦਿਲ ਕੀਤਾ ਵੀ ਬਾਈ ਹੋਰਾਂ ਦੇ ਮਤਲਬ ਉੱਥੇ ਜਾ ਕੇ ਵੀ ਬਰਗਰ ਪਾਉਣ ਵਾਲਿਆਂ ਦੇ ਖਾ ਕੇ ਆਉਂਦੇ ਆ। ਤੇ ਹੈਰੀ, ਜਿਵੇਂ ਹੋਰ ਤੇਰੇ ਯਾਰ ਦੋਸਤ ਵੀ ਆਉਂਦੇ ਨੇ ਨਾਲ?
ਹਾਂਜੀ, ਅਸੀਂ ਇਕੱਠੇ ਚਾਰ ਪੰਜ ਜਣੇ ਆ ਜਾਂਦੇ ਹਾਂ। ਹੁਣ ਮੈਂ ਇਕੱਲਾ ਸੀ, ਮੇਰਾ ਜੀ ਕੀਤਾ, ਮੈਂ ਫੇਰ ਆ ਗਿਆ।
ਅੱਛਾ, ਵੀ ਦਿਲ ਕੀਤਾ ਵੀ ਬਾਈ ਹੋਰਾਂ ਦੇ ਜਾ ਕੇ ਖਾ ਕੇ ਆਉਂਦੇ ਆ। ਚੱਲ ਵਧੀਆ ਗੱਲ ਹੈ, ਨਾਲੇ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦੇਣਾ ਚਾਹੀਦਾ। ਬਾਈ ਜੀ, ਆ ਵੇਖੋ, ਜਿਵੇਂ ਆਪਣੇ ਬੱਚੇ ਨੇ, ਬੱਚਿਆਂ ਨੂੰ ਇਹ ਚੀਜ਼ ਦਾ ਚਲੋ ਮਜਬੂਰੀ ਦੇ ਵਿੱਚ ਖਾਣਾ ਪੈਂਦਾ ਹੈ, ਜਿਵੇਂ ਹੁਣ ਸ਼ਹਿਰ ਦੇ ਵਿੱਚ ਭਈਏ ਜ਼ਿਆਦਾ ਕੰਮ ਕਰਦੇ ਨੇ, ਆਪਣੇ ਪੰਜਾਬੀ ਨਹੀਂ ਕਰਦੇ। ਚਲੋ ਚੰਗੀ ਗੱਲ ਹੈ, ਇਹ ਆਪਣੇ ਪੰਜਾਬੀ ਭਰਾਵਾਂ ਨੇ ਕੰਮ ਕੀਤਾ ਹੈ ਤੇ ਸਾਫ਼ ਸੁਥਰਾ ਵਧੀਆ ਕੰਮ ਹੈ। ਜਿਵੇਂ ਹੁਣ ਇਹ ਮੁੰਡੇ ਹੈਰੀ ਨੇ ਦੱਸਿਆ ਵੀ ਮਤਲਬ ਗਲਵਜ਼ ਵਗੈਰਾ ਪਾ ਕੇ ਐ ਵਧੀਆ ਸਾਫ਼ ਸਫਾਈ ਨਾਲ ਕੰਮ ਕਰਦੇ ਨੇ। ਤੇ ਬਾਈ ਜੀ, ਇਹੀ ਫਰਕ ਹੁੰਦਾ ਹੈ ਪ੍ਰਵਾਸੀ ਬਈਆਂ ਦੇ ਵਿੱਚ ਤੇ ਆਪਣੇ ਪੰਜਾਬੀਆਂ ਦੇ ਵਿੱਚ। ਤੇ ਇਸ ਕਰਕੇ ਲੰਘਦੇ ਆਉਂਦੇ ਬਾਈਆਂ ਦਾ ਸਾਥ ਜ਼ਰੂਰ ਦਿਆ ਕਰੋ ਤੇ ਇੱਥੇ ਖਾ ਕੇ ਜ਼ਰੂਰ ਜਾਇਆ ਕਰੋ। ਤੇ ਲਓ ਬਾਈ ਜੀ, ਆਪਾਂ ਵੀ ਇੱਕ ਬਾਈ ਜੀ ਹੋਰਾਂ ਕੋਲ ਬਰਗਰ ਆਰਡਰ ਕੀਤਾ ਹੈ ਵੀ ਮੈਂ ਕਿਹਾ ਆਪਾਂ ਵੀ ਖਾ ਕੇ ਦੇਖਦੇ ਹਾਂ। ਪਨੀਰ ਪੈਟੀ ਬਰਗਰ ਆਰਡਰ ਕੀਤਾ ਆਪਾਂ ਤੇ ਬਾਈ ਜੀ ਹੋਰਾਂ ਨੇ ਕਰਤਾ ਤਿਆਰ ਤੇ ਖਾ ਕੇ ਦੇਖਦੇ ਹਾਂ ਕਿਹੋ ਜਿਹਾ ਸਵਾਦ ਹੈ ਤੇ ਕਿਹੋ ਜਿਹਾ ਟੇਸਟ ਹੈ। ਤੇ ਲਓ ਬਾਈ ਜੀ, ਬਰਗਰ ਆਪਣਾ ਤਿਆਰ ਹੋ ਗਿਆ ਤੇ ਪਨੀਰ ਪੈਟੀ ਬਰਗਰ ਹੈ। ਤੇ ਆਹ ਦੇਖੋ, ਨੇੜਿਓਂ ਦਿਖਾਈਂ ਬਾਈ ਕੈਮਰਾਮੈਨ। ਤੇ ਆਹ ਦੇਖੋ ਜੀ, ਪਨੀਰ ਦੀ ਵਿੱਚ ਮਤਲਬ ਪੈਟੀ ਲਾਈ ਹੋਈ ਹੈ ਤੇ ਬਹੁਤ ਹੀ ਸੋਹਣਾ ਸਾਫ਼ ਸੁਥਰਾ ਬਾਈਆਂ ਨੇ ਬਣਾਇਆ ਹੈ। ਤੇ ਬਾਕੀ ਖਾ ਕੇ ਦੱਸਦੇ ਆਂ ਜੀ ਤੁਹਾਨੂੰ।
ਬਾਈ ਜੀ ਹੁੰਦਾ ਹੈ, ਇੱਕ ਤਾਂ ਹੁੰਦਾ ਵੀ ਝੂਠੀ ਤਾਰੀਫ, ਬਿਲਕੁਲ ਸੱਚਾਈ ਹੈ ਬਾਈ ਜੀ, ਬਹੁਤ ਹੀ ਵਧੀਆ ਮਤਲਬ ਬਰਗਰ ਬਾਈਆਂ ਜੀ ਨੇ ਤਿਆਰ ਕੀਤਾ ਹੈ। ਟੇਸਟ ਬਹੁਤ ਹੀ ਵਧੀਆ ਹੈ, ਪਨੀਰ ਪੈਟੀ ਦਾ ਵਿੱਚ ਬਹੁਤ ਹੀ ਵਧੀਆ ਸਵਾਦ ਆ ਰਿਹਾ। ਪਨੀਰ ਜਿਹੜਾ ਵਿੱਚ ਪਾਇਆ ਹੋਇਆ ਬਾਈਆਂ ਨੇ ਤਰੋ ਤਾਜ਼ਾ ਸਵਾਦ ਦੱਸ ਰਿਹਾ, ਪਨੀਰ ਤਾਜ਼ਾ ਹੈ। ਤੇ ਬਾਕੀ ਬਰਗਰ ਦਾ ਜਿਹੜਾ ਸਵਾਦ ਹੈ ਉਹ ਤਾਂ ਬਾਈ ਜੀ ਮੂੰਹ ਦੇ ਵਿੱਚ ਬਾਈਟ ਜਾਂਦਿਆਂ ਹੀ ਪਤਾ ਲੱਗ ਜਾਂਦਾ ਹੈ ਵੀ ਮਿਹਨਤ ਦੇ ਨਾਲ ਐਨ ਪੂਰਾ ਐਨ ਵਧੀਆ ਤਰੀਕੇ ਦੇ ਨਾਲ ਇਹ ਤਿਆਰ ਕੀਤਾ ਹੋਇਆ ਹੈ। ਤੇ ਬਾਈ ਜੀ ਹੋਰਾਂ ਦਾ ਤਜਰਬਾ ਬੋਲਦਾ ਇਹਦੇ ਵਿੱਚ। ਤੇ ਬਾਕੀ ਬਾਈ ਜੀ ਜਦੋਂ ਤੁਸੀਂ ਵੀ ਆਓਗੇ ਇੱਥੇ ਲੰਘਦੇ ਆਉਂਦੇ ਬਾਈ ਜੀ ਹੋਰਾਂ ਦੇ ਖਾ ਕੇ ਜਾਇਓ, ਮੈਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ ਪੈਣੀ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਹੈ ਵੀ ਕਿਹੋ ਜਿਹਾ ਮਤਲਬ ਇੱਥੇ ਜੋ ਕੁਝ ਬਣਦਾ ਉਹਦਾ ਸਵਾਦ ਹੈ ਤੇ ਕਿਹੋ ਜਿਹਾ ਟੇਸਟ ਹੈ। ਤੇ ਲਓ ਬਾਈ ਜੀ, ਇਹ ਨੇ ਜਿਹੜੇ ਮਤਲਬ ਆਪਣਾ ਇਹ ਬਾਈ ਜੀ ਹੋਰਾਂ ਦੇ ਨਾਲ ਇਹ ਦੋਵੇਂ ਮੁੰਡੇ ਕੰਮ ਕਰਦੇ ਨੇ ਤੇ ਇਹਨਾਂ ਨਾਲ ਵੀ ਕਰਾਉਂਦੇ ਆ ਜੀ ਗੱਲਬਾਤ। ਹੋਰ ਛੋਟੇ ਕੀ ਹਾਲ ਹੈ?
ਵਧੀਆ ਜੀ।
ਕੀ ਨਾਂ ਹੈ ਆਪਣਾ?
ਮੇਰਾ ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ।
ਹਾਂਜੀ।
ਤੇ ਆਪਣਾ ਕੀ ਨਾਂ ਹੈ ਜੀ? ਕੀ ਨਾਂ ਹੈ?
ਗਗਨ ਜੀ, ਗਗਨ।
ਗਗਨ। ਤੇ ਆਪਣਾ ਜਿਵੇਂ ਤੁਸੀਂ ਮਤਲਬ ਇੱਥੇ ਬਾਈ ਜੀ ਹੋਰਾਂ ਨਾਲ ਕੰਮ ਕਰ ਰਹੇ ਹੋ ਤੇ ਸਿੱਖ ਰਹੇ ਹੋ ਕੰਮ?
ਹਾਂਜੀ, ਸਿੱਖ ਰਹੇ ਜੀ, ਮੇਰੇ ਬ੍ਰਦਰ ਦੇ ਦੋਸਤ ਨੇ ਜੀ। ਤੇ ਹਾਂ ਜੀ, ਹਾਂਜੀ।
ਅੱਛਾ, ਬ੍ਰਦਰ ਦੇ ਦੋਸਤ ਨੇ। ਤੇ ਜਿਵੇਂ ਤੁਸੀਂ ਮਤਲਬ ਆਪਣਾ ਬਾਈ ਜੀ ਇਹ ਕੰਮ ਸਿੱਖ ਰਹੇ ਹੋ ਵੀ ਅਗਾਂਹ ਨਵੀਂ ਪੀੜ੍ਹੀ ਜਿਵੇਂ ਇਹਨਾਂ ਕੰਮਾਂ ਨੂੰ ਵੀ ਮਤਲਬ ਉਹ ਨਹੀਂ ਸਮਝਦੀ ਵੀ ਕਰਨਾ ਠੀਕ ਨਹੀਂ ਸਮਝਦੀ, ਬੇਇੱਜ਼ਤੀ ਵੀ ਮਹਿਸੂਸ ਕਰਦੇ ਨੇ। ਤੇ ਜਿਵੇਂ ਮਤਲਬ ਤੁਸੀਂ ਇਹ ਕੰਮ ਸਿੱਖ ਰਹੇ ਹੋ ਤੇ ਇਹ ਮਤਲਬ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਇਹੀ ਕੰਮ ਸਿੱਖਣਾ ਤੇ ਆਪਾਂ ਇਹੀ ਕੰਮ ਕਰਨਾ ਹੈ?
ਨਹੀਂ ਜੀ, ਹੱਥ ਦਾ ਕੰਮ ਸਾਰਿਆਂ ਨਾਲੋਂ ਵਧੀਆ ਬੈਸਟ ਹੈ ਜੀ। ਤੇ ਹਾਂ ਜੀ, ਕਿਉਂਕਿ ਜਿਹੜਾ ਆਪਣੇ ਪੰਜਾਬ ਦੇ ਬੰਦੇ ਨੇ ਨਾ ਜੀ, ਉਹ ਕੰਮ ਕਰਨ ਲਈ ਸ਼ਰਮ ਕਰਦੇ ਮੈਂ ਸਿੱਖਦਾ ਤੇ ਬਈ ਇਹ ਪੂਰੇ ਕੰਮ ਕਰੀ ਜਾਂਦੇ ਨੇ।
ਅੱਛਾ, ਹਾਂ
ਹਾਂ ਸਹੀ, ਤੇ ਆਪਣੇ ਜਿਹੜੇ ਮੁੰਡੇ ਨੇ ਉਹ ਬਾਹਰ ਜਾਈ ਜਾਂਦੇ ਨੇ ਜੀ, ਇਸ ਕਰਕੇ।
ਠੀਕ ਹੈ, ਬਾਹਰ ਜਾਈ ਜਾਂਦੇ ਨੇ,
ਹਾਂ ਜੀ, ਤੇ ਮੈਂ ਸੋਚਿਆ ਮੈਂ ਬ੍ਰਦਰ ਦਾ ਉਹ ਆਈ ਦੋਸਤ ਆ, ਤੇ ਮੈਂ ਨਾਲੇ ਹੈਲਪ ਕਰਾ ਦਾਂਗੇ, ਨਾਲੇ ਸਿੱਖੂਗਾ ਜੀ ਕੰਮ।
ਠੀਕ ਹੈ।
ਹਾਂਜੀ।
ਤੇ ਆਪਣਾ ਛੋਟੇ ਜਿਹੜੀ ਮਤਲਬ ਪੜ੍ਹਾਈ ਕੀਤੀ ਹੋਈ ਹੈ, ਕਿੰਨੀ ਕੀਤੀ ਹੋਈ ਹੈ?
ਮੈਂ ਪਲੱਸ 2 ਪਾਸ ਆ ਜੀ।
ਪਲੱਸ 2 ਪਾਸ।
ਹਾਂਜੀ, 89% ਨੇ ਜੀ।
ਅੱਛਾ, 89 ਮਤਲਬ ਨੰਬਰ ਆਏ ਹੋਏ ਨੇ।
ਹਾਂਜੀ ਹਾਂਜੀ।
ਤੇ ਲੈ ਆ ਦੇਖੋ ਬਾਈ ਜੀ, ਇਹਦੇ ਆਪਣਾ ਮਤਲਬ ਬਾਈ ਦੇ ਕਿੰਨੇ ਨੰਬਰ ਆਏ ਹੋਏ ਨੇ। ਤੇ ਫਿਰ ਵੀ ਬਾਈ ਨੇ ਮਤਲਬ ਇਹ ਚੀਜ਼ ਮਾਈਂਡ ਦੇ ਵਿੱਚ ਆਈ ਵੀ ਸਿੱਖਣਾ ਤੇ ਇਹੀ ਕੰਮ ਸਿੱਖਣਾ ਤੇ ਅੱਗੋਂ ਮਤਲਬ ਜਿਹੜਾ ਕੰਮ ਹੈ ਉਹ ਬਰਗਰ ਪੀਜੇ ਦਾ ਹੀ ਕੰਮ ਕਰਨਾ ਹੈ। ਇੱਕ ਬਹੁਤ ਵਧੀਆ ਚੀਜ਼ ਹੈ ਕਿ ਫਿਰ ਨਵੀਂ ਪੀੜ੍ਹੀ ਹੈ ਜਿਹੜੀ ਉਹ ਮਤਲਬ ਵੇਖ ਕੇ ਇਸ ਪਾਸੇ ਵਾਪਸ ਆ ਰਹੀ ਹੈ, ਕਿਉਂਕਿ ਪਤਾ ਤਾਂ ਲੱਗ ਹੀ ਚੁੱਕਿਆ ਵੀ ਬਾਹਰ ਦੇ ਹਾਲਾਤ ਕੀ ਨੇ ਤੇ ਇੱਥੇ ਰਹਿ ਕੇ ਹੀ ਵਧੀਆ ਕੰਮ ਕਰਨਾ ਚਾਹੀਦਾ। ਤੇ ਬਾਈ ਜੀ ਬਹੁਤ ਵਧੀਆ ਕੰਮ ਹੈ, ਕਿਉਂਕਿ ਜਿਹੜੇ ਇਹੋ ਜਿਹੇ ਕੰਮ ਹੁੰਦੇ ਨੇ ਆਪਣੇ ਇੱਕ ਸ਼ਰਮ ਸਮਝਦੇ ਨੇ, ਸ਼ਰਮ ਨਹੀਂ ਸਮਝਣੀ ਚਾਹੀਦੀ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਕਮਾਈਆਂ ਨੇ ਉਹ ਇਹਨਾਂ ਕੰਮਾਂ ਦੇ ਵਿੱਚ ਹੀ ਨੇ। ਕਿਉਂਕਿ ਆਉਂਦਿਆਂ ਜਾਂਦਿਆਂ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਸਿਆਣਿਆਂ ਤੱਕ ਇਹਨਾਂ ਚੀਜ਼ਾਂ ਨੂੰ ਖਾਂਦੇ ਨੇ। ਕਿਉਂਕਿ ਉਹ ਬਾਈ ਜੀ ਉਹ ਕਹਿੰਦੇ ਨੇ ਵੀ ਮਾਡਰਨ ਜ਼ਮਾਨਾ, ਨਵਾਂ ਜ਼ਮਾਨਾ ਹੋ ਗਿਆ, ਬਾਹਰ ਵਾਲੀਆਂ ਤਕਨੀਕਾਂ ਇੱਧਰ ਵੀ ਆਈ ਜਾਂਦੀਆਂ ਨੇ। ਤੇ ਇਸ ਕਰਕੇ ਬਾਈ ਜੀ ਨਵੀਂ ਪੀੜ੍ਹੀ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ, ਕੋਈ ਮਾੜਾ ਨਹੀਂ, ਸ਼ਰਮ ਨਹੀਂ ਸਮਝਣੀ ਚਾਹੀਦੀ, ਕਿਉਂਕਿ ਉਹ ਕਹਿੰਦੇ ਨੇ ਨਾ ਵੀ ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਸਮਝਣੀ ਚਾਹੀਦੀ।
ਤੇ ਚੋਰੀ ਚਕਾਰੀ ਦਾ ਮਤਲਬ ਮਿਹਣਾ ਹੁੰਦਾ, ਮਿਹਨਤ ਕਰਨ ਦਾ ਕੋਈ ਨਹੀਂ ਮਿਹਣਾ ਹੁੰਦਾ। ਤੇ ਇਸ ਕਰਕੇ ਬਾਈ ਜੀ ਇਹ ਕੰਮ ਵੀ ਸਿੱਖਣਾ ਚਾਹੀਦਾ ਹੈ ਤੇ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੇ ਪ੍ਰਵਾਸੀ ਨੇ ਉਹ ਵੱਧਦੇ ਜਾ ਰਹੇ ਨੇ ਤੇ ਉਹ ਇਸੇ ਕਰਕੇ ਹੀ ਘਟਣਗੇ, ਕਿਉਂਕਿ ਜਿੱਥੇ ਉਹਨਾਂ ਦੀਆਂ ਰੇਹੜੀਆਂ ਨੇ ਜਾਂ ਮਤਲਬ ਵੈਨਾਂ ਲੱਗੀਆਂ ਹੋਈਆਂ ਨੇ, ਉੱਥੇ ਆਪਣੇ ਪੰਜਾਬੀਆਂ ਦੀਆਂ ਹੋਣਗੀਆਂ ਤਾਂ ਉਹ ਬਾਈ ਜੀ ਆਪਣੇ ਆਪ ਹੀ ਆਪਣੇ ਮਤਲਬ ਸ਼ਹਿਰਾਂ ਨੂੰ ਵਾਪਸ ਚਲੇ ਜਾਣਗੇ।